ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਤੇ ਤੁਹਾਡੇ ਵਾਸਤੇ ਇੱਕ ਹੋਰ ਆਪਾਂ ਨਵੀਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ ਬਣੀ ਹੋਈ ਹੈ, ਤੁਹਾਨੂੰ ਪਸੰਦ ਆਵੇਗੀ। ਤੁਸੀਂ ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਬਾਕੀ ਜਗ੍ਹਾ ਵੀ ਰਜਿਸਟਰੀ ਵਾਲੀ ਹੈ ਤੇ ਕਮੈਂਟ ਵੀ ਜਿੱਥੋਂ ਆਏ ਸੀਗੇ ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਡੀ ਮੰਗ ਆਪਾਂ ਪੂਰੀ ਕੀਤੀ ਹੈ ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਆ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਬਿਲਕੁਲ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ ਜਿਹੜਾ WhatsApp number ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, 7380 ਪੂਰਾ 26173। ਕਰਦੇ ਹਾਂ ਜੀ ਆਪਾਂ ਹੁਣ ਪੂਰੀ ਕੋਠੀ ਦੀ ਗੱਲ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਮੇਨ ਗੇਟ ਰਾਹੀਂ ਅੰਦਰ ਪਹੁੰਚ ਗਏ। ਆਹ ਸਾਰਾ ਲੋਬੀ ਏਰੀਆ ਜੀ, ਸਾਹਮਣੇ ਪੌੜੀਆਂ ਚੜ੍ਹਦੀਆਂ ਤੇ ਅੰਦਰ ਵੀ ਆਪਾਂ ਨੂੰ ਵਧੀਆ ਲੋਬੀ ਮਿਲ ਜੂਗੀ, ਅੰਦਰ ਕਾਫੀ ਸਪੇਸ ਮਿਲ ਜੂਗੀ। ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜੇ ਆਪਾਂ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਗ੍ਹਾ ਹੀ ਕਨਫਰਮ ਕਰਵਾ ਦਿੰਦਾ ਜੀ। 75 ਗਜ ਜਗ੍ਹਾ ਹੈ, 75 ਗਜ 'ਚ ਕੋਠੀ ਬਣੀ ਹੋਈ ਹੈ। ਤੇ ਕਾਫੀ ਕਮੈਂਟ ਆਪਣੇ ਕੋਲੇ ਆ ਰਹੇ ਸੀਗੇ, ਕਹਿੰਦੇ ਸੀਗੇ ਕੋਠੀ ਹੋਵੇ ਵਧੀਆ, ਚਾਹੇ ਜਗ੍ਹਾ ਠੀਕ ਹੋਵੇ, ਪਰ ਕੋਠੀ ਵਧੀਆ ਬਣੀ ਹੋਣੀ ਚਾਹੀਦੀ ਹੈ। ਤੇ ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚੇ ਹਾਂ। ਤੇ ਜਿਹੜੇ ਮਾਲਕ ਨੇ ਜੀ ਕੋਠੀ ਦੇ, ਉਹਨਾਂ ਦਾ ਬਿਜ਼ਨਸ ਵੀ ਹੈ ਜੀ, ਜਿਵੇਂ ਕਿ ਇਹਨਾਂ ਦਾ ਬੁਟੀਕ ਹੈ, ਸਾਹਮਣੇ ਇਹਨਾਂ ਦੇ ਜੋ ਵੀ ਸਮਾਨ ਵਗੈਰਾ ਸਾਹਮਣੇ ਟੰਗਿਆ ਪਿਆ ਜੀ, ਸਾਹਮਣੇ ਰੱਖਿਆ ਪਿਆ। ਬਾਕੀ ਹੁਣ ਆਪਾਂ ਚੱਲਦੇ ਹਾਂ ਜੀ ਇੱਧਰ ਨੂੰ, ਸਾਰਾ ਕੁਝ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਜੀ ਕਿਚਨ, ਕਿਚਨ ਵੀ ਵਧੀਆ ਬਣਿਆ ਹੋਇਆ। ਕਿਚਨ ਦੇ ਵਿੱਚ ਸਾਰਾ ਕੁਝ ਅਵੇਲੇਬਲ ਆਪਾਂ ਨੂੰ ਮਿਲ ਜੂਗਾ, ਜਿਵੇਂ ਕਿ ਪਾਣੀ ਵਾਸਤੇ ਆਰਓ ਲੱਗਿਆ ਹੋਇਆ ਤੇ ਸਿੰਕ ਲੱਗਿਆ ਹੋਇਆ, ਬਾਕੀ ਸੈਲਫ ਵਗੈਰਾ, ਟਾਈਲਾਂ ਵਗੈਰਾ ਤੁਸੀਂ ਦੇਖ ਲਈਆਂ। ਤੇ ਇੱਕ ਆਪਾਂ ਨੂੰ ਨੀਚੇ ਬਾਥਰੂਮ ਵੀ ਮਿਲ ਜੂਗਾ। ਤੇ ਜੋੜੀਆਂ ਵਗੈਰਾ ਵਧੀਆ ਲੱਗੀਆਂ ਹੋਈਆਂ ਨੇ ਤੇ ਟਾਈਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਸਾਰੀ ਕੋਠੀ ਦੇ ਵਿੱਚ ਵਧੀਆ ਟਾਈਲਾਂ ਇਹਨਾਂ ਨੇ ਲਗਵਾ ਰੱਖੀਆਂ। ਸਾਰੀ ਕੋਠੀ ਜਿਹੜੀ ਇਹਨਾਂ ਨੇ ਕਲਰ ਕਰਵਾਈ ਹੋਈ ਹੈ, ਪਰ ਕਲਰ ਨੀਚੇ ਨੀਚੇ ਤੋਂ ਖਰਾਬ ਜਿਹਾ ਹੋਇਆ ਪਿਆ ਗਾ, ਥੋੜ੍ਹਾ ਜਿਹਾ ਕਲਰ ਮੁਰੰਮਤ ਭਾਲਦਾ, ਬਾਕੀ ਕਿਸੇ ਪਾਸੋਂ ਕੋਠੀ ਹੋਰ ਮੁਰੰਮਤ ਨਹੀਂ ਭਾਲਦੀ। ਬਾਕੀ ਉੱਪਰੋਂ ਛੱਤ ਹੈ ਜਿਹੜੀ ਪੀਓਪੀ ਇਹਨਾਂ ਨੇ ਕਰਵਾਈ ਹੋਈ ਹੈ, ਡਿਜ਼ਾਈਨ ਵਧੀਆ ਬਣਵਾਇਆ ਹੋਇਆ। ਤੇ ਆ ਜਿਹੜਾ ਬੈੱਡਰੂਮ ਹੈ ਜੀ, ਇਹਦੇ ਵਿੱਚ ਏਸੀ ਵੀ ਲੱਗਿਆ ਹੋਇਆ, ਏਸੀ ਦੀ ਫਿਟਿੰਗ ਆਪਾਂ ਨੂੰ ਮਿਲ ਜੂਗੀ। ਤੇ ਕੋਠੀ ਹੈ ਜੀ ਡਬਲ ਸਟੋਰੀ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਨੀਚੇ ਦਾ ਪੋਰਸ਼ਨ ਸਾਰਾ ਤੁਸੀਂ ਦੇਖ ਲਿਆ। ਜੇ ਆਪਾਂ ਨੀਚੇ ਦੀ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਸਿੰਗਲ ਬੈੱਡਰੂਮ ਮਿਲੂਗਾ ਜੀ। ਇੱਕ ਆਪਾਂ ਨੂੰ ਨੀਚੇ ਬੈੱਡਰੂਮ ਤੇ ਡਰਾਇੰਗ ਰੂਮ, ਕਿਚਨ ਤੇ ਬਾਥਰੂਮ ਤੇ ਲੋਬੀ ਏਰੀਆ ਤੁਸੀਂ ਦੇਖ ਹੀ ਲਿਆ ਜੀ। ਤੇ ਇੱਕ ਗੱਲ ਮੈਂ ਕਹਿਣੀ ਚਾਹੂੰਗਾ ਜੀ, ਜਿਹੜੀ ਕੋਠੀ ਹੈ ਜੀ, ਇਹਨੂੰ ਗਲੀ ਤਾਂ ਬਹੁਤ ਵਧੀਆ ਲੱਗਦੀ ਹੈ, ਖੁੱਲ੍ਹੀ ਡੁੱਲੀ ਹੈ, ਪਰ ਕੋਠੀ ਦੇ ਅੰਦਰ ਗੱਡੀ ਵਗੈਰਾ ਨਹੀਂ ਆਉਂਦੀ ਜੀ, ਕਿਉਂਕਿ ਜਿਹੜਾ ਮੇਨ ਗੇਟ ਹੈ ਉਹ ਛੋਟਾ ਹੈ ਤੇ ਗੱਡੀ ਨਹੀਂ ਆਉਂਦੀ, ਬਾਹਰ ਸ਼ਾਇਦ ਖੜ੍ਹ ਜਾਂਦੀ ਹੈ। ਉਹ ਤੁਸੀਂ ਮਾਲਕ ਤੋਂ ਕਨਫਰਮ ਹੋ ਲਿਓ ਜੀ। ਬਾਕੀ ਤੁਹਾਨੂੰ ਮਾਲਕ ਦਾ ਨੰਬਰ ਅੱਗੇ ਮਿਲ ਜੂਗਾ। ਤੇ ਜਿਹੜੀ ਆਪਣੇ ਕੋਲ ਆਹ ਕੋਠੀ ਪਹੁੰਚੀ ਹੈ ਜੀ, ਇਹਦੀ ਡਿਮਾਂਡ ਮਾਲਕ ਨੇ 35 ਲੱਖ ਰੁਪਈਆ ਰੱਖੀ ਹੈ। 35 ਲੱਖ ਰੁਪਈਆ ਮਾਲਕ ਕਹਿੰਦੇ ਆ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ ਤੇ ਅਰਜੈਂਟ ਸੇਲ ਕਰਨੀ ਹੈ ਜੀ, ਤੇ ਜਲਦੀ ਸੇਲ ਕਰਨੀ ਹੈ ਇਹਨਾਂ ਨੇ ਕਿਹਾ। ਇਹਨਾਂ ਨਾਲ ਪੂਰੀ ਮੇਰੀ ਗੱਲ ਹੋਈ ਤੇ ਇਹਨਾਂ ਨੇ ਦੱਸਿਆ ਵੀ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ ਉਨੀ ਜਲਦੀ ਕੋਠੀ ਜਿਹੜੀ ਸੇਲ ਕਰਨੀ ਹੈ। ਕੋਈ ਹੁੰਦਾ ਜੀ ਆਪਣਾ ਆਪਣਾ ਰੀਜ਼ਨ ਹੁੰਦਾ, ਕੋਈ ਨਾ ਕੋਈ ਕਾਰਨ ਬਣ ਜਾਂਦਾ ਜੀ। ਐਵੇਂ ਤਾਂ ਆਪਦਾ ਕੌਣ ਘਰ-ਬਾਰ ਵੇਚਦਾ ਜੀ, ਕੌਣ ਆਪਦੀ ਕੋਠੀ ਵੇਚਦਾ ਹੁੰਦਾ ਇੱਦਾਂ, ਠੀਕ ਹੈ ਜੀ। ਬਾਕੀ ਕੋਈ ਨਾ ਕੋਈ ਕਾਰਨ ਬਣ ਜਾਂਦਾ ਕਦੇ ਨਾ ਕਦੇ, ਤੇ ਕੁਝ ਨਾ ਕੁਝ ਤਾਂ ਫਿਰ ਕਰਨਾ ਹੀ ਪੈਂਦਾ ਜੀ। ਤੇ ਉੱਪਰ ਦੀ ਆਪਾਂ ਜੇ ਗੱਲ ਕਰੀਏ ਤਾਂ ਉੱਪਰ ਇਹਨਾਂ ਨੇ ਸਾਰਾ ਕੁਝ ਦਿਖਾਇਆ। ਉੱਪਰ ਵੀ ਆਪਾਂ ਨੂੰ ਇੱਕ ਕਿਚਨ, ਦੋ ਬੈੱਡਰੂਮ ਤੇ ਬਾਥਰੂਮ ਮਿਲ ਜੂਗਾ, ਤੇ ਬਾਹਰਲੀ ਸਾਈਡ ਵੀ ਇੱਕ ਬਾਲਕੋਨੀ ਆਪਾਂ ਨੂੰ ਮਿਲ ਜੂਗੀ, ਉਹ ਤੁਸੀਂ ਦੇਖ ਲਈ। ਤੇ ਕੋਠੀ ਉੱਪਰੋਂ ਵੀ ਸਾਰੀ ਤਿਆਰ ਹੈ, ਰੰਗ ਵਗੈਰਾ ਉੱਪਰੋਂ ਵੀ ਸਾਰੀ ਕਰਵਾਈ ਹੋਈ ਹੈ, ਜੋੜੀਆਂ ਕੱਲੀਆਂ ਕੱਲੀਆਂ ਲੱਗੀਆਂ ਹੋਈਆਂ, ਜੋੜੀਆਂ ਨੂੰ ਵੀ ਵਧੀਆ ਰੰਗ ਇਹਨਾਂ ਨੇ ਕਰਵਾ ਰੱਖਿਆ ਜੀ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ 35 ਲੱਖ ਰੁਪਈਆ ਕਿਹਾ, ਤੁਹਾਨੂੰ ਪਹਿਲਾਂ ਵੀ ਦੱਸਤਾ। ਤੇ ਕੋਠੀ ਆਪਣੇ ਕੋਲੇ ਜਿਹੜੀ ਆਹ ਪਹੁੰਚੀ ਹੈ ਜੀ, ਆਪਣੇ ਕੋਲੇ ਪਹੁੰਚੀ ਆ ਅੰਮ੍ਰਿਤਸਰ ਏਰੀਏ ਚੋਂ। ਅੰਮ੍ਰਿਤਸਰ ਮਾਲਕ ਦਾ ਏਰੀਆ ਤੇ ਕੋਠੀ ਦੇ ਨੀਅਰ ਪੈ ਜਾਂਦਾ ਅੰਮ੍ਰਿਤਸਰ ਮਾਡਲ ਸਕੂਲ ਜੀ। ਸਕੂਲ ਦੇ ਬਿਲਕੁਲ ਨਜ਼ਦੀਕ ਆਪਾਂ ਨੂੰ ਆਹ ਕੋਠੀ ਮਿਲ ਜੂਗੀ। ਕਿਸੇ ਨੇ ਜਾ ਕੇ ਦੇਖਣੀ ਹੋਵੇ, ਜਾ ਕੇ ਵੀ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਤੁਸੀਂ ਸਾਰੇ ਜਣੇ ਨੋਟ ਕਰ ਸਕਦੇ ਹੋ। ਨੰਬਰ ਹੈ ਜੀ 70 095 ਤੇ 49 847। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, 70 095 49 847। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਮਾਲਕ ਨੇ ਵੀਡੀਓ ਵੀ ਪੂਰੀ ਬਣਾ ਕੇ ਭੇਜੀ ਹੈ, ਸਾਰੀ ਵੀਡੀਓ ਇਹਨਾਂ ਨੇ ਦਿਖਾਈ ਹੈ, ਸਾਰਾ ਕੁਝ ਦਿਖਾਇਆ ਵੀਡੀਓ ਦੇ ਰਾਹੀਂ, ਤੇ ਫੋਟੋਆਂ ਵੀ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ। ਫਰੰਟ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਅੱਗੇ, ਤੁਸੀਂ ਦੇਖਿਓ। ਤੇ ਉੱਪਰ ਨੀਚੋਂ ਸਾਰੀ ਕੋਠੀ ਹੈ ਜਿਹੜੀ ਬਹੁਤ ਵਧੀਆ ਬਣੀ ਹੋਈ ਹੈ ਤੇ ਅਰਜੈਂਟ ਸੇਲ ਕਰਨੀ ਹੈ। ਕਿਸੇ ਮੇਰੇ ਭਰਾ ਨੂੰ, ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਕੋਠੀ ਆਹ ਪਸੰਦ ਆਵੇ, ਜਾ ਕੇ ਦੇਖ ਸਕਦੇ ਹੋ ਜੀ। ਇਹਨਾਂ ਦੇ ਏਰੀਆ ਦੇ ਵਿੱਚ, ਅੰਮ੍ਰਿਤਸਰ ਏਰੀਏ 'ਚ। ਤੇ ਨੰਬਰ ਤੁਹਾਨੂੰ ਮਿਲ ਗਿਆ ਜੀ। 75 ਗਜ਼ ਦੀ ਕੋਠੀ ਹੈ ਤੇ ਅੰਮ੍ਰਿਤਸਰ ਇਹਨਾਂ ਦਾ ਏਰੀਆ, 35 ਲੱਖ ਰੁਪਏ ਡਿਮਾਂਡ ਹੈ, 75 ਗਜ ਕੋਠੀ ਹੈ। ਤੇ ਗੱਲਬਾਤ ਤੁਸੀਂ ਆਪੇ ਕਰ ਲਿਓ ਜਿੰਨੀ ਕਰਨੀ ਹੋਈ, ਤੇ ਕੁਝ ਵੀ ਪੁੱਛਣਾ ਤੇ ਰੇਟ ਬਾਰੇ ਵੀ ਜੇ ਕਨਫਰਮ ਕਰਨਾ ਤੁਸੀਂ ਕਰ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਜੇ ਕਿਸੇ ਨੇ ਖਰੀਦਣੀ ਹੋਵੇ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਕੋਠੀ ਨੂੰ ਸਾਰੀ ਨੂੰ। ਜਦੋਂ ਪਸੰਦ ਆਊਗੀ ਉਹ ਤੋਂ ਬਾਅਦ ਗੱਲਬਾਤ ਕਰ ਲਾਂਗੇ ਬਹਿ ਕੇ, ਤੇ ਉਹ ਤੋਂ ਬਾਅਦ ਆਪਾਂ ਡੀਲ ਕਰ ਲਾਂਗੇ ਜੀ, ਮਾਲਕ ਨੇ ਕਿਹਾ ਹੈਗਾ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਵੀਡੀਓ ਤੁਹਾਡੇ ਸਾਹਮਣੇ ਹੈ ਤੇ ਸਾਰੀ ਗੱਲ ਹੋ ਵੀ ਗਈ ਜੀ, ਸਾਰੀ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀ ਤੁਹਾਨੂੰ ਆਹ ਜਿਹੜੀ ਵੀਡੀਓ ਆਪਾਂ ਲੈ ਕੇ ਪਹੁੰਚੇ, ਕੋਠੀ ਅੱਜ ਤੁਹਾਡੇ ਖਾਤਰ ਲੈ ਕੇ ਪਹੁੰਚੇ, ਤੁਹਾਨੂੰ ਕਿਵੇਂ ਦੀ ਲੱਗੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਕੋਠੀ ਵਧੀਆ ਲੱਗੀ ਹੈ, ਤਾਂ ਸਾਰੇ ਜਣੇ ਆਪਣੀ ਜਿਹੜੀ ਆਹ ਵੀਡੀਓ ਹੈ ਇਹਨੂੰ ਲਾਈਕ ਜ਼ਰੂਰ ਕਰ ਦਿਓ ਜੀ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ ਨਵੀਆਂ ਕੋਠੀਆਂ ਤੇ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੇ ਕੋਲੇ ਬਹੁਤ ਸਾਰੀਆਂ ਹੋਰ ਵੀ ਕੋਠੀਆਂ ਆਈਆਂ ਪਈਆਂ ਬਹੁਤ ਵਧੀਆ ਰੇਟਾਂ ਦੇ ਵਿੱਚ, ਤੇ ਆਪਾਂ ਹਰ ਰੋਜ਼ ਐਡ ਕਰੀ ਜਾਂਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਚਾਹੇ ਮੇਰੀ ਭੈਣ, ਮੇਰੀ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਕਿਹੜੇ ਏਰੀਆ ਤੋਂ ਦੇਖ ਰਹੇ ਹੋ ਤੇ ਕਿੱਥੋਂ ਤੁਸੀਂ ਕੋਠੀ ਖਰੀਦਣਾ ਚਾਹੁੰਦੇ ਹੋ ਜੀ, ਤੇ ਤੁਸੀਂ ਆਪਦਾ ਕਮੈਂਟ ਇੱਕ ਕਰਕੇ ਤੇ ਵੀਡੀਓ ਦੇ ਉੱਪਰ ਤੁਸੀਂ ਆਪਦੇ ਪਸੰਦ ਦੀ ਤੁਹਾਡੇ ਏਰੀਆ 'ਚ ਕੋਠੀ ਮੰਗਵਾ ਸਕਦੇ ਹੋ, ਆਪਾਂ ਲੈ ਕੇ ਪਹੁੰਚ ਜਾਵਾਂਗੇ। ਤੁਸੀਂ ਬਸ ਇੱਕ ਕਮੈਂਟ ਕਰਨਾ ਜੀ, ਤੁਹਾਡਾ ਏਰੀਆ ਕਿਹੜਾ ਹੈ ਤੇ ਕਿੰਨੇ ਰੇਟ ਦੀ ਤੇ ਕਿਹੋ ਜਿਹੀ ਕੋਠੀ ਤੁਹਾਨੂੰ ਚਾਹੀਦੀ ਹੈ। ਠੀਕ ਹੈ ਜੀ, ਬਾਕੀ ਆਪਾਂ ਲੈ ਕੇ ਪਹੁੰਚ ਜਾਵਾਂਗੇ। ਤੇ ਕਿਸੇ ਨੇ ਜੇ ਐਡ ਕਰਵਾਉਣੀ ਹੋਵੇ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 73 800 ਪੂਰਾ 26173। ਆਪਣੇ ਕੋਲੇ ਭੇਜ ਦਿਓ ਇੱਕ ਵਧੀਆ ਤੇ 5 ਤੋਂ 7 ਫੋਟੋਆਂ ਜੀ ਵਧੀਆ ਪੂਰੀਆਂ, ਤੇ ਫਰੰਟ ਦੀਆਂ ਫੋਟੋਆਂ ਜ਼ਰੂਰ ਖਿੱਚ ਕੇ ਭੇਜਿਆ ਕਰੋ ਜੀ। ਸਾਹਮਣਿਓਂ ਥੋੜੀ ਦੂਰ ਹੋ ਕੇ ਫੋਨ ਨੂੰ ਟੇਢਾ ਕਰਕੇ ਇੱਕ ਵਧੀਆ ਫੋਟੋ ਜ਼ਰੂਰ ਲਾਜ਼ਮੀ ਭੇਜਿਆ ਕਰੋ, ਕਿਉਂਕਿ ਆਪਾਂ ਸਕਰੀਨ ਤੇ ਲਾਉਣੀ ਹੁੰਦੀ ਹੈ ਜੀ। ਜਦੋਂ ਵੀਡੀਓ ਤੁਸੀਂ ਭੇਜਦੇ ਹੋ ਤਾਂ ਫਰੰਟ ਬਹੁਤ ਘੱਟ ਦਿਖਾਉਂਦੇ ਹੋ। ਠੀਕ ਹੈ ਜੀ, ਜਦੋਂ ਫਰੰਟ ਦਿਖਾਵਾਂਗੇ ਆਪਾਂ ਤਾਂ ਹੀ ਗੱਲ ਜ਼ਿਆਦਾ ਬਣਦੀ ਹੈ। ਤੇ ਵੀਡੀਓ ਜਦੋਂ ਬਣਾਉਂਦੇ ਹੋ ਸਾਰਾ ਫਰੰਟ ਦਿਖਾਇਆ ਕਰੋ ਤੇ ਫੋਟੋ ਲਾਜ਼ਮੀ ਇੱਕ ਭੇਜਿਆ ਕਰੋ। ਠੀਕ ਹੈ ਜੀ, ਬਾਅਦ ਚ ਕੰਪਲੇਂਟ ਕਈ ਆਉਂਦੀ ਰਹਿੰਦੀ ਹੈ ਜੀ ਵੀ ਫੋਟੋ ਉਸੇ ਕੋਠੀ ਦੀ ਨਹੀਂ ਹੁੰਦੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਆਪਣੇ ਕੋਲੇ ਭੇਜ ਦਿਓ, ਲਗਾ ਦਾਂਗੇ ਆਪਾਂ। ਤੇ ਜਲਦੀ ਮਿਲਾਂਗੇ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਇੰਨੇ ਤੁਸੀਂ ਦੇਖੋ ਜੀ ਆਹ ਵੀਡੀਓ, ਕਰੋ ਜੀ ਲਾਈਕ ਤੇ ਕਰੋ ਸ਼ੇਅਰ ਤੇ ਕਰੋ ਸਪੋਰਟ ਫੁੱਲ ਬਟਾ ਫੁੱਲ। ਤੁਹਾਡੇ ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ ਆਹ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ, ਤੇ ਖੁਸ਼ ਰਹੋ ਜੀ। ਰੱਬ ਅੱਗੇ ਅਰਦਾਸ ਹੈ ਹਮੇਸ਼ਾ ਤੁਸੀਂ ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ। ਜੇ ਤੁਸੀਂ ਕੋਠੀ ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ ਸਬਸਕ੍ਰਾਈਬ ਹੋ ਜਾਵੇਗਾ।